ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਰਾਜਾ ਵੜਿੰਗ ਨੇ ਸਾਡੇ ਸਰਦਾਰ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਮਾੜਾ ਚੰਗਾ ਇਹ ਸ਼ਬਦ ਬੋਲੇ ਆ, ਉਹਦੇ ਵਾਸਤੇ ਅਸੀਂ ਇਸ ਚਵਲ ਬੰਦੇ ਦਾ ਪੁਤਲਾ ਲੱਗਿਆ।
ਜੋ ਐਸੀ ਸਮਾਜ ਆ, ਓਬੀਸੀ ਭਾਈਚਾਰਾ ਸਾਰਾ ਇਕੱਤਰ ਹੋਏ ਆ ਤੇ ਇਸ ਗੰਦੇ ਅਨਸਰ ਦਾ ਜਿਹੜਾ ਅੱਜ ਪੁਤਲਾ ਸਾੜ ਰਹੇ ਆ।
ਵੜਿੰਗ ਮਰ ਗਿਆ, ਹਾਏ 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 ਹਾਏ! ਵੜਿੰਗ ਮਰ ਗਿਆ, ਹਾਏ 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 ਹਾਏ! ਹੰਕਾਰੀ ਰਾਜਾ, ਹਾਏ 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 ਰਾਜਾ, ਹਾਏ ਹਾਏ! ਹੰਕਾਰੀ ਰਾਜਾ, ਹਾਏ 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 ਹਾਏ! ਵੜਿੰਗ ਰਾਜਾ, ਹਾਏ ਹਾਏ। ਭਗਵਾਨ ਵਾਲਮੀਕ ਮਹਾਰਾਜ ਕੀ ਜੈ!
ਅਸੇ ਆ ਲੱਗ ਸਾਰੇ ਇੱਧਰ।
ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ! ਭਗਵਾਨ ਵਾਲਮੀਕ ਸਮਾਜ ਸੇਵਾ ਸੁਸਾਇਟੀ, ਬਲਵਿੰਦਰ ਸਿੰਘ ਬੋਲਦਾ ਜੀ ਮੈਂ ਪਿੰਡ ਸੁਰ ਸਿੰਘ ਤੋਂ। ਇਹ ਜੋ ਰਾਜਾ ਵੜਿੰਗ ਨੇ ਸਾਡੇ ਸਰਦਾਰ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਮਾੜਾ ਚੰਗਾ ਇਹ ਸ਼ਬਦ ਬੋਲੇ ਆ, ਉਹਦੇ ਵਾਸਤੇ ਅਸੀਂ ਇਸ ਚਵਲ ਬੰਦੇ ਦਾ ਪੁਤਲਾ ਲੱਗਿਆ ਫੂਕਣਾ। ਅਸੀਂ ਹੋਰ ਵੀ ਆਪਣੇ ਸਾਰੇ ਸਮਾਜ ਨੂੰ ਇਕੱਠਾ ਹੋਣ ਲਈ ਕਹਿੰਦੇ ਆ, ਕਿਉਂਕਿ ਅੱਜ ਜੇ ਸਾਡੇ ਸਮਾਜ ਨੂੰ ਅੱਜ ਅਜੇ ਕਿਸੇ ਵੀ ਭਾਂਡੇ ਦਾ ਢੱਕਣ ਨਹੀਂ ਹੈ ਤੇ ਅੱਜ ਮਾੜਾ ਚੰਗਾ ਬੋਲਦਾ ਆ, ਤੇ ਜੇ ਕੱਲ੍ਹ ਨੂੰ ਇਹ ਸਰਕਾਰ ਬਣਾ ਕੇ ਬਹਿ ਗਿਆ ਤੇ ਇਹ ਕੱਲ੍ਹ ਨੂੰ ਆਪਣਾ ਕੀ ਹਾਲ ਕਰੂਗਾ ਇਹ? ਇਹ ਕਰਕੇ ਮੈਂ ਸਾਰੇ ਸਮਾਜ ਨੂੰ ਬੇਨਤੀ ਕਰਦਾ ਹਾਂ, ਅਪੀਲ ਕਰਦਾ ਹਾਂ ਕਿ ਆਪਣੇ ਜਿਹੜੇ ਵੱਡੇ ਅਹੁਦਿਆਂ ਤੇ ਬੈਠੇ ਆ, ਸਰਦਾਰ ਚਰਨਜੀਤ ਸਿੰਘ ਚੰਨੀ, ਸਰਦਾਰ ਜਸਬੀਰ ਸਿੰਘ ਗੜੀ, ਇਹਨਾਂ ਨੂੰ ਮੈਂ ਬੇਨਤੀ ਕਰਦਾ ਵਾਂ ਵੀ ਇਹਦੇ ਤੇ ਸਖਤ ਤੋਂ ਸਖਤ, ਛੇਤੀ ਤੋਂ ਛੇਤੀ ਕਾਰਵਾਈ ਹੋਣੀ ਚਾਹੀਦੀ ਆ ਜੀ।
ਉਹ ਤੇ ਮਾਫੀ ਵੀ ਮੰਗ ਰਿਹਾ ਤੇ ਉਹ ਤੇ ਪਰਚਾ ਵੀ ਦਰਜ ਹੋ ਗਿਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ, ਅਸੀਂ ਇਹੋ ਆਨੇ ਆ ਵੀ ਇਹਨੂੰ ਛੇਤੀ ਤੋਂ ਛੇਤੀ ਅਰੈਸਟ ਕੀਤਾ ਜਾਵੇ ਜੀ, ਭਾਵੇਂ ਪਰਚਾ ਹੋ ਹੀ ਗਿਆ, ਇਹਦਾ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਇਹਨੂੰ ਜੀ।
ਤੁਹਾਡਾ
ਮੇਰਾ ਨਾਮ ਜੀ ਗੁਰਸੇਵਕ ਸਿੰਘ ਜੀ, ਸੁਰ ਸਿੰਘ ਤੋਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਰਾਜਾ ਵੜਿੰਗ ਦਾ ਪੁਤਲਾ ਸਾੜਨ ਆਏ?
ਰਾਜਾ ਵੜਿੰਗ ਨੇ ਜੀ ਸਾਡੇ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਨੂੰ ਜੋ ਭੈੜੀ ਸ਼ਬਦਾਵਲੀ ਵਰਤੀ ਹੈ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਸਾਰਾ ਭੈਣ ਭਰਾ ਭਾਈਚਾਰਾ, ਜੋ ਐਸੀ ਸਮਾਜ ਆ, ਓਬੀਸੀ ਭਾਈਚਾਰਾ ਸਾਰਾ ਇਕੱਤਰ ਹੋਏ ਆ ਤੇ ਇਸ ਗੰਦੇ ਅਨਸਰ ਦਾ ਜਿਹੜਾ ਅੱਜ ਪੁਤਲਾ ਸਾੜ ਰਹੇ ਆ।
ਹੂੰ ਜਿਸ ਤਰ੍ਹਾਂ ਉਹਨੇ ਮਾਫੀ ਵੀ ਮੰਗ ਲਈ ਆ, ਲੋ- ਇਹ ਵੀ ਕਿਹਾ ਜਾ ਰਿਹਾ ਵੀ ਉੱਤੇ ਪਰਚਾ ਵੀ ਦਰਜ ਹੋ ਗਿਆ ਐਸਸੀ ਐਸਟੀ ਐਕਟ ਦੇ ਅਦਾ- ਅਧੀਨ, ਇਹ ਸਭ ਕਾਫੀ ਨਹੀਂਗਾ?
ਨਹੀਂ ਜੀ, ਅਜੇ ਪਰਚਾ ਗੱਲਾਂ ਤੇ ਆ ਜਾਂ ਬਿਆਨਾਂ ਤੇ ਆ, ਪਰਚਾ ਯਾਨੀ ਕਿ ਸਪਸ਼ਟੀਕਰਨ ਪਰਚੇ ਦਾ ਅਜੇ ਨਹੀਂ ਆਇਆ ਕਿ ਜਾਂ ਇੱਥੇ ਪਰਚਾ ਹੋ ਗਿਆ ਹੈ ਕਿ ਨਹੀਂ ਹੋਇਆ। ਉਹ ਵੀ ਹੋ ਜਾਏਗਾ। ਚਾਹੀਦਾ ਸਰਦਾਰ ਜਸਬੀਰ ਸਿੰਘ ਗੜੀ ਜੀ ਨੂੰ ਔਰ ਸਾਡੇ ਐਸੀ ਸਮਾਜ ਦੇ ਜਿੰਨੇ ਵੀ ਉੱਚੇ ਅਧਿਕਾਰੀ ਆ, ਸਾਡੇ ਸਰਦਾਰ ਜੀ ਚੰਨੀ ਜੀ, ਹੋਰ ਵੀ ਜਿੰਨੇ ਡੈਨੀ ਜੀ, ਜਿੰਨੇ ਵੀ ਸਾਡੇ ਕਾਂਗਰਸ ਦੇ ਪਾਰਟੀ ਦੇ ਵਿੱਚ ਵੀ ਬੈਠੇ ਨੇ, ਇਹਦੇ ਨਾਲ ਬੈਠੇ ਨੇ। ਜਦੋਂ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਭੀਮ ਰਾਓ ਜੀ ਨੇ ਸੰਵਿਧਾਨ ਲਿਖਿਆ ਸੀ, ਉਦੋਂ ਵੀ ਕਾਂਗਰਸ ਪਾਰਟੀ ਨੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੂੰ ਨੀਵਾਂ ਵਿਖਾਉਣ ਦੀ ਪੂਰੀ ਕੋਸ਼ਿਸ਼ ਕੀਤੀ ਸੀ। ਤਾਂ ਜਿਹੜਾ ਇਹਨਾਂ ਦਾ ਹੰਕਾਰ ਆ, ਖਾਸ ਕਰਕੇ ਕਾਂਗਰਸ ਪਾਰਟੀ ਦਾ ਜਿਹੜਾ ਗੰਦੇ ਅਨਸਰ ਆ, ਕਾਂਗਰਸ ਪਾਰਟੀ ਦੇ ਗੰਦੇ ਲੀਡਰ ਆ, ਇਹਨਾਂ ਦਾ ਹੰਕਾਰ ਜਿਹੜਾ ਵਾ, ਜਾਤੀ ਵਿਰੋਧ ਜਿਹੜਾ ਵਾ, ਉਹਨਾਂ ਦਾ ਨਹੀਂ ਜਾਂਦਾ, ਕਿਉਂਕਿ ਸਾਡੇ ਜਿਹੜੇ ਲੀਡਰ ਆ ਉੱਚੀਆਂ ਪਦਵੀਆਂ ਤੇ ਜਾਂਦੇ ਨੇ, ਐਵੇਂ ਨਹੀਂ ਜਾਂਦੇ। ਬੜੀਆਂ ਬੜੀਆਂ ਮਹਾਨ ਹਸਤੀਆਂ ਨੇ ਜਿਹੜੀਆਂ ਪੀ ਐਚ ਡੀਆਂ ਕੀਤੀਆਂ ਹੋਈਆਂ ਵਾ, ਬੀਏ ਕੀ ਕਰਕੇ, H D P H D ਕਰਕੇ ਸਾਡਾ ਜਿਹੜਾ ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਬਣੇ ਸੀ, ਤਾਂ ਇਹ ਉਹਨਾਂ ਨੂੰ ਪੱਠੇ ਪੱਠੇ ਵੱਢ ਦੱਸਦਾ ਆਇਆ ਵਾ। ਉਦੋਂ ਤਾਂ ਇਹ ਜੰਮਪਲ ਵੀ ਨਹੀਂ ਸੀ, ਮੇਰੇ ਹਿਸਾਬ ਨਾਲ ਇਹਦਾ ਆਪਦਾ ਬੂਟਾ ਵੀ ਨਹੀਂ ਸੀ ਲੱਗਾ ਹੋਇਆ ਜਦੋਂ ਸਰਦਾਰ ਸਾਡਾ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਬਣਿਆ ਹੋਇਆ ਸੀ। ਤੇ ਇਹਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੇ ਬੰਦੇ ਨੂੰ, ਗੰਦੇ ਅਨਸਰ ਬੰਦੇ ਨੂੰ, ਕਿ ਜਿਹੜਾ ਸਾਡੀ ਜਾਤੀ ਦੇ ਖਿਲਾਫ, ਸਾਡੇ ਸਮਾਜ ਦੇ ਖਿਲਾਫ ਜਿਹੜਾ ਬੋਲਦਾ ਵਾ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੋ ਹੀ ਆ ਜੀ, ਪਹਿਲੀ ਗੱਲ ਤਾਂ ਇਹਨੂੰ ਜਿਹੜਾ ਪੰਜਾਬ ਦਾ ਪ੍ਰਧਾਨ ਬਣਿਆ ਹੋਇਆ ਵਾ ਕਾਂਗਰਸ ਵੱਲੋਂ, ਉਹਨੂੰ ਖਾਰਜ ਕੀਤਾ ਜਾਵੇ ਔਰ ਖਾਸ ਕਰਕੇ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਹੋ ਰਹੀ ਆ, ਉਹਦੇ ਵਿੱਚ ਇਹਨਾਂ ਦਾ ਬਾਈਕਾਟ ਕੀਤਾ ਜਾਵੇ ਕਾਂਗਰਸ ਪਾਰਟੀ ਦਾ, ਤੇ ਜਿਹੜੀ ਦੂਸਰੀ ਪਾਰਟੀ ਆ ਸਾਡੀ, ਉਹਨਾਂ ਨੂੰ ਜਿਤਾਇਆ ਜਾਵੇ।
ਚੰਨੀ ਸਾਹਿਬ ਨੇ ਕਿਹਾ ਵੀ ਸਾਡਾ ਵੱਡਾ ਦਿਲ ਹੈ, ਜੇ ਇਹਨਾਂ ਨੇ ਮਾਫੀ ਮੰਗ ਲਈ ਹੈ ਤਾਂ ਇਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ।
ਚੰਨੀ ਸਾਹਿਬ ਦਾ ਬਿਆਨ ਕੀ ਆ? ਜੇ ਅਸੀਂ ਅਸੀਂ ਤਾਂ ਉਹਨੂੰ ਸਰਦਾਰ ਕਹਿੰਦੇ ਆ, ਪਰ ਚੰਨੀ ਸਾਹਿਬ ਉਹਦੇ ਉਹਦੀ ਬੈਠਾ ਗੋਦੀ ਦੇ ਵਿੱਚ ਹੀ ਉਹਦਾ ਬੈਠਾ, ਉਹਨਾਂ ਦਾ ਕਰਕੇ ਫਿਰ ਉਹਨਾਂ ਦਾ ਗੁਲਾਮ ਹੋਇਆ ਨਾ ਇਹ। ਇੱਥੇ ਫਿਰ ਗੁਲਾਮ ਗਿਣਿਆ ਜਾਂਦਾ ਵਾ, ਇੱਥੇ ਇਹਨੂੰ ਗੁਲਾਮ ਕਹਿ ਸਕਦੇ ਆਪਾਂ ਚੰਨੀ ਨੂੰ ਵੀ, ਕਿਉਂਕਿ ਚੰਨੀ ਇੱਥੇ ਦਾ ਇੱਕ ਵੀ ਬਿਆਨ ਨਹੀਂ ਇਹਦੇ ਬਰਖਲਾਫ ਆਇਆ ਕਿ ਯਾਰ ਤੂੰ ਇਹ ਗਲਤ ਕੀਤਾ ਵਾ। ਕਿੱਥੇ ਬਿਆਨ ਆ? ਮੈਨੂੰ ਕੋਈ ਵੀ ਰਿਕਾਰਡਿੰਗ ਦਿਖਾ ਦਿਓ ਕਿ ਚੰਨੀ ਨੇ ਇੱਕ ਵੀ ਬਿਆਨ ਦਿੱਤਾ ਹੋਵੇ ਕਿ ਰਾਜਾ ਵੜਿੰਗ ਨੇ ਆਹ ਗੱਲ ਗਲਤ ਕੀਤੀ ਆ ਜਾਂ ਰਾਜਾ ਵੜਿੰਗ ਨੂੰ ਇਹ ਮਾਫੀ ਮੰਗਣੀ ਚਾਹੀਦੀ। ਮੈਨੂੰ ਇੱਕ ਵੀ ਦੱਸ ਦਿਓ। ਇਹ ਕਹਿਤਾ ਨਾ ਕਿ ਮਾਫੀ ਮੰਗ ਲਈ।
ਉਹਨਾਂ ਨੇ ਇਹ ਗੱਲ ਕਹੀ ਆ ਵੀ ਰਾਜਾ ਵੜਿੰਗ ਨੇ ਜਿਹੜਾ ਬਿਆਨ ਦਿੱਤਾ ਵਾ, ਅਸੀਂ ਉਹਦੀ ਨਿਖੇਧੀ ਕਰਦੇ ਆ ਵੀ ਨਹੀਂ ਬੋਲਣਾ ਚਾਹੀਦਾ ਸੀ ਰਾਜਾ ਵੜਿੰਗ ਜੀ ਨੂੰ, ਪਰ ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਆ ਵੀ ਉਹ ਮਾਫੀ ਮੰਗ ਚੁੱਕੇ ਆ ਤੇ ਸਾਡਾ ਵੱਡਾ ਦਿਲ ਆ, ਸਾਨੂੰ ਮਾਫ ਕਰ ਦੇਣਾ ਚਾਹੀਦਾ।
ਨਹੀਂ, ਵੱਡਾ ਦਿਲ ਤਾਂ ਸਾਡੇ ਕੌਮ ਦਾ ਤੇ ਵੱਡਾ ਦਿਲ ਹੈਗਾ ਹੈਗਾ, ਕਿਉਂਕਿ ਸਾਡੀ ਕੌਮ ਨੂੰ ਬੜੀ ਯਾਰ ਜਾਤੀ ਖਿਲਾਫ ਜਾਂ ਸਾਡੇ ਧੀਆਂ ਦੇ ਖਿਲਾਫ ਬੜਾ ਕੁਝ ਬੋਲਿਆ ਜਾਂਦਾ। ਸਾਡਾ ਦਿਲ ਤਾਂ ਹੈ ਸ਼ੁਰੂ ਤੋਂ ਵੱਡਾ ਵਾ, ਅਸੀਂ ਹਰ ਇੱਕ ਨੂੰ ਮਾਫ ਕਰ ਦਿੰਨੇ ਆ। ਪਰ ਕਾਰਨ ਕੀ ਆ ਕਿ ਜੇ ਅਸੀਂ ਜਿੰਨੀ ਵਾਰ ਮਾਫੀ ਕਰੀ ਜਾਂਦੇ, ਜਿੰਨੀ ਵਾਰ ਮਾਫ ਕਰੀ ਜਾਂਦੇ ਆ, ਓਨੀ ਵਾਰ ਹੀ ਸਾਡੇ ਤੇ ਕੋਈ ਨਾ ਕੋਈ ਧਨਾਢ ਜਿਹੜਾ ਜਾਤ ਦਾ ਹੰਕਾਰ ਆ ਕੋਈ ਅਨਸਰ, ਓਨੀ ਵਾਰ ਹੀ ਸਾਡੇ ਤੇ ਵਾਰ ਕਰੀ ਜਾਂਦਾ। ਕਿਉਂ? ਅਸੀਂ ਇਹ ਆਪਣੇ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਜਿੰਨੀ ਵਾਰ ਮਾਫ ਕਰਦੇ ਹਾਂ, ਓਨੀ ਵਾਰ ਸਾਡੇ ਉੱਤੇ ਧਨਾਢ ਲੋਕ ਚੜ੍ਹ ਕੇ ਆਉਂਦੇ ਆ। ਅਸੀਂ ਕੀ ਗੱਲ ਮਾਫੀ ਚਲੋ ਮੰਨਦੇ ਹਾਂ, ਜਿਹੜਾ ਮਾਫ ਕਰਨ ਵਾਲਾ ਬਹੁਤ ਵੱਡਾ ਇਨਸਾਨ ਹੁੰਦਾ ਹੈ, ਬਹੁਤ ਵੱਡਾ ਦਿਲ ਹੁੰਦਾ ਹੈ, ਪਰ ਨਹੀਂ, ਜੇਕਰ ਅਸੀਂ ਮਾਫ ਕਰ ਕਰਕੇ ਇਹਨਾਂ ਗੰਦੇ ਅਨਸਰਾਂ ਨੂੰ, ਗੰਦੇ ਕੀੜੇ ਨਾਲੀ ਦੇ ਕੀੜਿਆਂ ਨੂੰ ਸਿਰ ਤੇ ਚੜਾਵਾਂਗੇ ਤਾਂ ਅਖੀਰੀ ਸਾਨੂੰ ਇਹਨਾਂ ਦੰਦੀਆਂ ਹੀ ਵੱਢਣੀਆਂ। ਪਰ ਇਹਨਾਂ ਨੂੰ ਕੁਚਲਣਾ ਚਾਹੀਦਾ ਵਾ, ਅਸਲ 'ਚ ਇਹਨਾਂ ਨੂੰ ਮਸਲਣਾ ਚਾਹੀਦਾ ਵਾ ਜ਼ਰੂਰ। ਸੋ ਕਾਂਗਰਸ ਪਾਰਟੀ ਨੂੰ ਵੀ ਅਸੀਂ ਹਾਈ ਕਮਾਂਡ ਨੂੰ ਖਾਸ ਕਰਕੇ ਹੱਥ ਜੋੜ ਕੇ ਜ਼ਰੂਰ ਬੇਨਤੀ ਕਰਦੇ ਹਾਂ ਕਿ ਤੁਸੀਂ ਜਿਹੜਾ ਵਾ ਇਹਨੂੰ ਜਿਮਨੀ ਚੋਣ ਤੱਕ ਤਰਨ ਤਾਰਨ ਦੇ ਵਿੱਚ ਉਹਦਾ ਬਾਈਕਾਟ ਕਰੋ, ਤੇ ਇਹ ਜਿਹੜਾ ਬਾਈਕਾਟ ਕਰਕੇ ਇਹਨੂੰ ਤਰਨ ਤਾਰਨ ਦੇ ਵਿੱਚ ਖਾਸ ਕਰਕੇ ਵੜਨਾ ਹੀ ਨਹੀਂ ਚਾਹੀਦਾ। ਹੋ ਸਕਦਾ ਆਪਣਾ ਚਲੋ ਤੁਸੀਂ ਕੈਂਡੀਡੇਟ ਖਿਲਾਰਿਆ ਵਾ, ਉਹ ਆਪਣੀ ਅਪੀਲ ਕਰੇ, ਜੋ ਮਰਜ਼ੀ ਕਰੇ। ਇਹ ਬੰਦਾ ਉਨੀ ਦੇਰ ਤੱਕ ਸਮਾਜ ਦੇ ਵਿੱਚ ਕਿਤੇ ਜਿੱਥੇ ਇਹ ਆਏਗਾ, ਉੱਥੇ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਚਾਹੇ ਇਹ ਮਾਫੀ ਮੰਗ ਲੇ, ਚਾਹੇ ਜੋ ਮਰਜ਼ੀ ਕਰ ਲੇ, ਫਿਰ ਵੀ ਇਹਦਾ ਅਸੀਂ ਸਾਰੇ ਜਥੇਬੰਦੀਆਂ ਰਲ ਕੇ ਡਟ ਕੇ ਵਿਰੋਧ ਕਰਾਂਗੇ ਇਹਦਾ।